ਮੈਂ ਦੇਖ ਰਿਹਾ ਸੀ Ravneet Bittu, ਜਿਹੜੇ ਕਿ ਨਿੱਕੀਆਂ ਨਿੱਕੀਆਂ ਗੱਲਾਂ ਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਮੈਂ ਹੈਰਾਨ ਹੁੰਨਾ, ਸਿਆਸਤ ਜਿਹੜੀ ਹੈ ਇਸ ਕਦਰ ਵੀ ਜਿਹੜੀ ਹੈ ਗਿਰ ਸਕਦੀ ਹੈ। ਆਪ ਜੀ ਦੇ ਧਿਆਨ ਦੇ ਵਿੱਚ ਇੱਕ ਵੀਡੀਓ ਜਿਹੜੀ ਹੈ ਬਾਰ-ਬਾਰ ਕੱਟ ਕੇ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਜਿਹੜੀ ਸੰਜੀਵ ਅਰੋੜਾ ਜੀ ਦੀ, ਜਿਹਦੇ ਵਿੱਚ ਉਹ ਇੱਕ ਉਹਨਾਂ ਦੀ ਵੀਡੀਓ ਨੂੰ ਇਹ ਦਰਸਾ ਰਹੇ ਨੇ ਵੀ ਉਹ ਸ਼ਹੀਦਾਂ ਦੀ ਜਿਹੜੀ ਹੈ ਉਹ ਉਹਨਾਂ ਦਾ ਨਾਮ ਲਈ ਉਹਨਾਂ ਪ੍ਰਤੀ ਇੱਜ਼ਤ ਨਹੀਂ ਹੈ। ਮੈਂ ਹੈਰਾਨ ਹੋ ਰਿਹਾ। ਸੋ ਉਸ ਵੀਡੀਓ ਨੂੰ ਜੇ ਚੰਗੀ ਤਰ੍ਹਾਂ ਤੁਸੀਂ ਜ਼ੂਮ ਕਰਕੇ ਜਾਂ ਚੰਗੀ ਤਰ੍ਹਾਂ ਤੁਸੀਂ ਦੇਖੋਗੇ, ਉੱਥੋਂ ਦੇ ਲੋਕ ਨੇ, ਉਹਨਾਂ ਦੀ ਡਿਮਾਂਡ ਸੀ ਔਰ ਉਸ ਵੀਡੀਓ ਦੇ ਵਿੱਚ ਉਹ ਲੋਕਾਂ ਤੋਂ ਡਿਮਾਂਡ ਪੁੱਛ ਰਹੇ ਸੀ ਵੀ ਇਹ ਮਾਰਕੀਟ ਕਿਹਦੇ ਨਾਮ ਤੇ ਜਿਹੜੀ ਹੋਣੀ ਚਾਹੀਦੀ ਹੈ, ਔਰ ਲੋਕ ਦੱਸ ਰਹੇ ਸੀ। ਉਹਦੇ ਵਿੱਚ ਫਿਰ ਜਦੋਂ ਲੋਕਾਂ ਨੇ ਪ੍ਰੋਪਰਲੀ ਪੂਰਾ ਦੱਸਿਆ, ਸੋ ਉਹਨਾਂ ਨੇ ਉਹ ਕਨਵੇ ਕੀਤਾ। ਪਰ ਮੈਂ ਹੈਰਾਨ ਹਾਂ ਇਸ ਗੱਲ ਤੇ ਵੀ ਜੇ ਸਿਆਸਤ ਕਰਨੀ ਹੈ ਕੰਮ ਦੇ ਨਾਮ ਤੇ ਕਰ ਲਈਏ। ਬਾਕੀ ਇਹ ਵੀ ਮੈਂ ਬਿੱਟੂ ਜੀ ਨੂੰ ਦੱਸਣਾ ਚਾਹੁੰਦਾ ਵੀ ਜੇ ਆਮ ਆਦਮੀ ਪਾਰਟੀ ਨੂੰ ਦੇਸ਼ ਭਗਤੀ ਬਾਰੇ ਤੁਹਾਨੂੰ ਗਿਆਨ ਦੇਣ ਦੀ ਲੋੜ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ, ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ, ਹਰ ਤੁਸੀਂ ਪੰਜਾਬ ਦੇ ਚਾਹੇ ਸਰਕਾਰੀ ਦਫ਼ਤਰਾਂ 'ਚ ਦੇਖ ਲਓ, ਚਾਹੇ ਲੀਡਰ ਸਾਹਿਬਾਨਾਂ ਦੇ ਦਫ਼ਤਰਾਂ 'ਚ ਜਾ ਕੇ ਦੇਖ ਲਓ, ਹਰ ਦਫ਼ਤਰ ਦੇ ਵਿੱਚ ਤੁਹਾਨੂੰ ਭਗਤ ਸਿੰਘ ਹੋਣਾ ਦੀ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਜਿਹੜੀਆਂ ਤਸਵੀਰਾਂ ਨਜ਼ਰ ਆਉਣਗੀਆਂ। ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਇਨਕਲਾਬ ਜਿੰਦਾਬਾਦ ਦਾ ਜਿਹੜਾ ਨਾਅਰਾ ਬੋਲਿਆ ਜਾਂਦਾ ਹੈ, ਉਹ ਵੀ ਇੱਕ ਦੇਸ਼ ਭਗਤੀ ਦੀ ਲਹਿਰ ਨੂੰ ਜਿਹੜਾ ਦਰਸਾਉਂਦਾ ਹੈ, ਅਖਵਾਉਂਦਾ ਹੈ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਜੇ ਸਿਆਸਤ ਕਰਨੀ ਹੈ ਤੇ ਕੰਮ ਦੇ ਨਾਮ ਤੇ ਕਰੀਏ। ਲੋਕਾਂ ਨੂੰ ਭਲੀ ਭਾਂਤ ਪਤਾ ਹੈ ਵੀ ਕਾਂਗਰਸ ਵੀ ਰਹੀ ਹੈ, ਬੀਜੇਪੀ ਵੀ ਰਹੀ ਹੈ, ਇਹਨਾਂ ਨੇ ਕਿੰਨਾ ਕੁ ਸ਼ਹੀਦਾਂ ਦਾ ਸਨਮਾਨ ਕੀਤਾ ਹੈ। ਮੈਂ ਆਪ ਦੇ ਰੂਬਰੂ ਰੱਖਣਾ ਚਾਹੁੰਦਾ, ਉਹ ਤੇ ਸਾਡੇ ਦੇਸ਼ ਭਗਤ ਸੀ ਜਿਹੜੇ ਭਗਤ ਸਿੰਘ ਜੀ, ਸਰਦਾਰ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਮੈਂ ਕਹਿ ਸਕਦਾ ਵੀ ਸ਼ਹੀਦ ਆਜ਼ਮ ਜਿਹੜੇ ਸਾਡੇ ਦੇਸ਼ ਦੇ ਹੋਏ ਨੇ। ਪਰ ਮੈਂ ਇੱਕ ਗੱਲ ਇਹ ਵੀ ਇਹਨਾਂ ਨੂੰ ਦਰਸਾਉਣਾ ਚਾਹੁੰਦਾ, ਜੇ ਅੱਜ ਦੇ ਸਮੇਂ ਕੋਈ ਦੇਸ਼ ਦੇ ਵਿੱਚ ਸ਼ਹੀਦੀ ਹੁੰਦੀ ਹੈ, ਕੋਈ ਸ਼ਹਾਦਤ ਦਿੰਦਾ ਹੈ, ਉਹਦੇ ਵਾਸਤੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਪ ਉਹਨਾਂ ਦੇ ਘਰ ਜਾ ਕੇ 1-1 ਕਰੋੜ ਰੁਪਈਆ ਜਿਹੜਾ ਦੇ ਕੇ ਆਉਂਦੇ ਨੇ। ਸੋ ਮੈਂ ਇਸ ਗੱਲ ਤੋਂ ਮੈਨੂੰ ਮਾਣ ਹੈ, ਮੈਂ ਉਸ ਪਾਰਟੀ ਦਾ ਸਿਪਾਹੀ ਹਾਂ। ਮੈਨੂੰ ਇਸ ਗੱਲ ਦਾ ਮਾਣ ਹੈ, ਮੈਂ ਉਸ ਪਾਰਟੀ ਦਾ ਦਿਸ਼ਾ ਨਿਰਦੇਸ਼ ਦੇ ਉੱਤੇ ਚੱਲਦਾ ਜਿਹਦੀ ਰਗ ਰਗ ਦੇ ਵਿੱਚ ਜਿਹੜੀ ਹੈ ਦੇਸ਼ ਭਗਤੀ ਭਰੀ ਹੋਈ ਹੈ। ਸੋ ਬਿੱਟੂ ਜੀ, ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਨੇ। ਜੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਵੀ ਕਾਂਗਰਸ ਛੱਡ ਕੇ ਬੀਜੇਪੀ 'ਚ ਜਾਣ ਦੀ ਲੋੜ ਨਾ ਪੈਂਦੀ। ਪਰ ਆਉਣ ਵਾਲੇ ਸਮੇਂ ਨੂੰ ਫੇਰ ਨਹੀਂ ਪਤਾ ਵੀ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਬੋਲਣਾ ਪਵੇ ਤੇ ਕਿਹਦੇ ਹੱਕ ਦੇ ਵਿੱਚ ਤੁਹਾਨੂੰ ਲੜਨਾ ਪਵੇ। ਸੋ ਸਾਨੂੰ ਦੇਸ਼ ਭਗਤੀ ਦੇ ਨਾਂ ਤੇ ਲੋਕਾਂ ਨੂੰ ਉਲਝਾਓ ਨਾ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਲੋਕ ਭਲੀ ਭਾਂਤ ਜਾਣਦੇ ਨੇ ਸੰਜੀਵ ਅਰੋੜਾ ਦੀ ਸ਼ਖਸੀਅਤ ਕੀ ਹੈ। ਸੰਜੀਵ ਅਰੋੜਾ ਲੁਧਿਆਣਾ ਵੈਸਟ ਦੇ ਲੋਕਾਂ ਦੇ ਇੱਕ ਆਵਾਜ਼ ਬਣ ਕੇ ਚੱਲ ਰਹੇ ਨੇ ਔਰ ਲੋਕ ਉਹਨਾਂ ਨੂੰ ਜਿੱਥੇ ਵੀ ਜਾ ਰਹੇ ਆ ਭਰਪੂਰ ਪਿਆਰ, ਮਾਣ, ਸਤਿਕਾਰ ਜਿਹੜਾ ਉਹਨਾਂ ਨੂੰ ਮਿਲ ਰਿਹਾ। ਦਿਨ ਪ੍ਰਤੀ ਦਿਨ ਜਿਹੜੇ ਪਰਿਵਾਰ ਨੇ ਉਹਨਾਂ ਦੇ ਨਾਲ ਜਿਹੜੇ ਜੁੜਦੇ ਜਾ ਰਹੇ ਨੇ। ਸੋ ਮੈਂ ਆਪ ਜੀ ਦੇ ਮੀਡੀਆ ਕਰਮੀਆਂ ਰਾਹੀਂ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦਾ ਸੀ, ਕਿਉਂਕਿ ਇਹ ਗੁੰਮਰਾਹ ਲੋਕਾਂ ਨੂੰ ਕਰਨ ਦੀਆਂ ਕੋਸ਼ਿਸ਼ਾਂ ਔਰ ਚਾਲਾਂ ਕਰ ਰਹੇ ਨੇ, ਪਰ ਲੋਕ ਜਿਹੜੇ ਨੇ ਬੜੇ ਸੁਹਿਰਦ ਨੇ, ਬੜੀ ਸੋਚ ਵੱਡੀ ਹੈ, ਉਹ ਲੋਕ ਕਦੀ ਵੀ ਗੁੰਮਰਾਹ ਨਹੀਂ ਹੋਣਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।